ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਅੱਜ ਗੱਲ ਕਰਾਂਗੇ ਵੱਖ-ਵੱਖ ਥਾਵਾਂ ਕਿਤੇ ਕਿਸਾਨ ਜਥੇਬੰਦੀਆਂ ਵੱਲੋਂ ਲੱਗੇ ਹੋਏ ਧਰਨਿਆਂ ਦੇ ਸਬੰਧ ਦੇ ਵਿੱਚ। ਲਗਭਗ ਸਾਲ ਇਸ ਗੱਲ ਨੂੰ ਹੋ ਗਿਆ ਹੈ, ਸਟੇਟ ਗਵਰਨਮੈਂਟ ਨੇ ਕਿਸੇ ਵੀ ਗੱਲ ਦੇ ਉੱਤੇ ਹਾਮੀ ਨਹੀਂ ਭਰੀ ਜੋ ਕਿਸਾਨਾਂ ਦੀਆਂ ਮੰਗਾਂ ਸੀ। ਇਹ ਪੰਜਾਬ ਸਟੇਟ ਜਿਹੜੀ ਆ ਉਹ ਕਿਸਾਨੀ ਮੁੱਖ ਕਿੱਤਾ ਸਾਡਾ ਕਿਸਾਨੀ ਹੈ ਤੇ ਇਸ ਕਰਕੇ ਇੱਥੇ ਬਹੁ ਗਿਣਤੀ ਬਹੁ ਵਸੋਂ ਜਿਹੜੀ ਆ ਉਹ ਸਿੱਖ ਕੌਮ ਦੀ ਹੈ। ਸੋ ਇਹ ਮੁੱਦਾ ਸਾਡੇ ਨਾਲ ਧੱਕੇ ਨਾਲ ਹੀ ਜੁੜ ਜਾਂਦਾ ਹੈ, ਚਾਹੇ ਇਹਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਨਾਮ ਦੇਵੇ, ਕੋਈ ਇਹਨੂੰ ਕਾਮਰੇਡ ਕਹੇ, ਕੋਈ ਕੁਛ ਕਹੇ, ਫਿਰ ਵੀ ਇਹ ਸਾਡੇ ਨਾਲ ਹੀ ਰਿਲੇਟਡ ਹੈ। ਸੋ ਬਾਬੇ ਨਾਨਕ ਦੀ ਖੇਤੀ ਵਾਲਾ ਜਿਹੜਾ ਕਨਸੈਪਟ ਹੈ, ਉਹਦੇ ਆਧਾਰ ਤੇ ਵੀ ਜੇ ਅਸੀਂ ਗੱਲ ਕਰੀਏ ਤੇ ਸਾਡਾ ਉੱਥੇ ਜਾਣਾ ਜ਼ਰੂਰੀ ਬਣ ਜਾਂਦਾ ਹੈ। ਸੋ ਦੀਪ ਸਿੱਧੂ ਤੋਂ ਲੈ ਕੇ ਜਦੋਂ ਇਹ ਵੱਡੀ ਜੰਗ ਚੱਲੀ, ਉਦੋਂ ਵੀ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਇਹਦੇ ਸਮਰਥਕ ਹਾਂ ਔਰ ਅੱਜ ਤੱਕ ਅਸੀਂ ਇਹਦੇ ਸਮਰਥਕ ਹਾਂ। ਪਿਛਲੇ ਦਿਨੀ ਸਾਰੇ ਹੀਲੇ ਮੁੱਕ ਜਾਣ ਤੋਂ ਬਾਅਦ ਇੱਕ ਬਜ਼ੁਰਗ ਆਗੂ, ਸਾਡੇ ਲੀਡਰ, ਜਿਹੜੇ ਕਿਸਾਨੀ ਦੇ ਵੱਡੇ ਲੀਡਰ ਹਨ ਤੇ ਅੰਮ੍ਰਿਤਧਾਰੀ ਗੁਰਸਿੱਖ ਵੀ ਹਨ ਤੇ ਉਹ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਪੀੜਤ ਵੀ ਹਨ, ਉਹਨਾਂ ਨੇ ਇੱਕ ਵੱਡਾ ਫੈਸਲਾ ਲਿਆ ਆ। ਬੇਸ਼ੱਕ ਸਿੱਖ ਸਿਧਾਂਤਾਂ ਦੇ ਅਨੁਸਾਰ ਕਈ ਗੱਲਾਂ ਨਹੀਂ, ਪਰ ਫਿਰ ਵੀ ਉਹਨਾਂ ਨੇ ਇਹ ਫੈਸਲਾ ਸਾਰੇ ਹੀਲੇ ਮੁੱਕ ਜਾਣ ਤੋਂ ਬਾਅਦ, ਜਦੋਂ ਉਹ ਬਜ਼ੁਰਗ ਅਵਸਥਾ ਦੇ ਵਿੱਚ ਹਨ ਤੇ ਉਹਨਾਂ ਨੇ ਸੋਚਿਆ ਕਿ ਮੈਂ ਕੀ ਕਰ ਸਕਦਾ ਹਾਂ, ਮੈਂ ਆਪਣੀ ਜ਼ਿੰਦਗੀ ਦਾਅ ਤੇ ਲਾ ਸਕਦਾ, ਤੇ ਉਹ ਉਹਨਾਂ ਨੇ ਲਾਈ। ਸੋ ਇਸ ਤੋਂ ਬਿਹਤਰ ਹੋਰ ਕੁਝ ਨਹੀਂ ਹੋ ਸਕਦਾ, ਇਸ ਤੋਂ ਅੱਗੇ ਵੀ ਕੁਝ ਨਹੀਂ ਹੋ ਸਕਦਾ। ਲੜ ਕੇ ਵੀ ਸ਼ਹਾਦਤ ਪ੍ਰਾਪਤ ਕਰਨੀ ਹੁੰਦੀ ਹੈ, ਪਰ ਉਹ ਸੋਚਦੇ ਆ ਬੰਦੇ ਦਾ ਬਾਹੂਬਲ, ਬੰਦੇ ਦਾ ਸਰੀਰ, ਉਸ ਹਿਸਾਬ ਨਾਲ ਜਿਹੜੇ ਹਾਲਾਤ ਨੇ, ਉਹਨਾਂ ਹਾਲਾਤਾਂ ਦੇ ਮੁਤਾਬਕ ਉਹਨਾਂ ਨੇ ਜੋ ਫੈਸਲਾ ਠੀਕ ਸਮਝਿਆ ਉਹ ਉਹਨਾਂ ਨੇ ਲਿਆ। ਉਸ ਫੈਸਲੇ ਦੇ ਉੱਤੇ ਸਾਡੀ ਕੌਮ ਨੇ ਫੁੱਲ ਵੀ ਚੜ੍ਹਾਏ। ਸਾਰੀਆਂ ਸਿੱਖ ਸੰਸਥਾਵਾਂ, ਜਥੇਬੰਦੀਆਂ, ਖਾੜਕੂ ਜਥੇਬੰਦੀਆਂ ਜਿਨ੍ਹਾਂ ਨੂੰ ਗਰਮ ਖਿਆਲੀ ਕਹਿੰਦੇ ਨੇ, ਉਹ ਧਿਰਾਂ ਸਾਰੀਆਂ ਨੇ ਉੱਥੇ ਹਾਜ਼ਰੀ ਲਵਾਈ। ਅਸੀਂ ਵੀ ਲਗਾਤਾਰ ਉੱਥੇ ਗਏ ਹਾਂ, ਸਾਡੇ ਉੱਥੇ ਸਿੰਘ ਵੀ ਮੌਜੂਦ ਹਨ। ਸੋ ਸੈਕ ਸੈਫੀ ਜਿਹੜੀ ਆ ਉਹ ਜਥੇਬੰਦੀ, ਪੰਚ ਪ੍ਰਧਾਨੀ ਸੈਫੀ ਜਥੇਬੰਦੀ ਸਾਡੀ ਉੱਥੇ ਹੈ। ਅਸੀਂ ਸਾਰੇ ਇਕੱਠੇ ਹਾਂ ਤੇ ਤੇਈ ਤੇ ਚੌਵੀ ਤਰੀਕ ਨੂੰ ਜਿਹੜਾ ਮਸਲਾ ਮਿੱਥਿਆ ਗਿਆ ਹੈ, ਸਾਨੂੰ ਵੱਧ ਤੋਂ ਵੱਧ ਉੱਥੇ ਹਾਜ਼ਰੀ ਭਰਨੀ ਚਾਹੀਦੀ ਆ। ਸਟੇਟ ਗਵਰਨਮੈਂਟ ਜਿਹੜੀ ਆ ਉਹ ਕਿਸੇ ਵੀ ਵੇਲੇ ਵੱਡਾ ਹਮਲਾ ਕਰਕੇ ਭਾਈ ਸਾਹਿਬ ਨੂੰ ਚੁੱਕ ਕੇ ਲਿਜਾ ਸਕਦੀ ਹੈ, ਚੁੱਕਿਆ ਜਾ ਸਕਦਾ ਹੈ। ਸਟੇਟ ਕੋਲ ਬਹੁਤ ਵੱਡੇ ਰਿਸੋਰਸਰ ਹੁੰਦੇ ਹਨ, ਬਹੁਤ ਜ਼ਿਆਦੀਆਂ ਤਾਕਤਾਂ ਹੁੰਦੀਆਂ ਹਨ, ਪਰ ਲੋਕਾਂ ਦੀ ਤਾਕਤ ਅੱਗੇ ਸਟੇਟ ਕੁਝ ਵੀ ਨਹੀਂ ਹੁੰਦੀ, ਜਿੱਥੇ ਲੋਕਾਂ ਦੀ ਤਾਕਤ ਹੋਵੇ। ਸੋ ਵਧੀਆ ਘੇਰੇਬੰਦੀ ਦੀ ਜ਼ਰੂਰਤ ਹੈ। ਅਸੀਂ ਵੇਖਿਆ ਕਿਸਾਨਾਂ ਦਾ ਪ੍ਰਬੰਧ, ਉਹਨਾਂ ਦਾ ਤੌਰ ਤਰੀਕਾ, ਉਹਨਾਂ ਦਾ ਸਿਸਟਮ ਜਿਹੜਾ ਬਾ ਕਮਾਲ ਹੈ। ਵੇਖੋ, ਕੁਝ ਊਣਤਾਈਆਂ ਹਰ ਥਾਂ ਦੇ ਉੱਤੇ ਰਹਿ ਜਾਂਦੀਆਂ ਹਨ, ਪਰ ਅਸੀਂ ਇਹ ਵੇਖਣਾ ਹੁੰਦਾ ਹੈ ਕਿ ਸਭ ਤੋਂ ਬਿਹਤਰ ਕੀ ਹੈ, ਔਰ ਉਹਨਾਂ ਨੇ ਬਿਹਤਰ ਤਰੀਕੇ ਨਾਲ ਜਿਹੜਾ ਉੱਥੇ ਤਾਮਝਾਮ, ਰੱਖ ਰਖਾਓ ਸਾਰਾ ਕੁਝ ਉਹਨਾਂ ਦੇ ਇਰਦ ਗਿਰਦ ਕੀਤਾ ਹੈ। ਸੋ ਤੇਈ ਤੇ ਚੌਵੀ ਤਰੀਕ ਨੂੰ ਤੇਈ ਤਰੀਕ ਨੂੰ ਆਪਾਂ ਮਿਲਾਂਗੇ ਪਾਤੜਾਂ ਜਿਹੜੀਆਂ ਕੈਂਚੀਆਂ ਹਨ, ਜਿਹੜੀਆਂ ਜਿਹੜੀ ਜਿੱਥੋਂ ਦਿੜਬੇ ਨੂੰ ਸੰਗਰੂਰ ਨੂੰ ਰੋਡ ਜਾਂਦਾ, ਉਹਨਾਂ ਕੈਂਚੀਆਂ ਦੇ ਕੋਲ ਆਪਾਂ ਮਿਲਾਂਗੇ। ਜਿਹੜੇ ਸਮਾਣੇ ਤੋਂ ਸਿੰਘ ਜਾਣਾ ਚਾਹੁੰਦੇ ਹਨ, ਉਹ ਆਪਾਂ ਮਿਲਾਂਗੇ ਜਿਹੜਾ ਬੰਦਾ ਸਿੰਘ ਬਹਾਦਰ ਚੌਂਕ ਹੈ ਉਹਦੇ ਕੋਲ। ਆਪਾਂ ਦਸ ਵਜੇ ਸਮਾਣੇ ਤੋਂ ਚੱਲਾਂਗੇ। ਅਸੀਂ ਬੇਨਤੀ ਇਹ ਕਰਦੇ ਹਾਂ ਕਿ ਆਪਾਂ ਵੇਟ ਨਹੀਂ ਕਰਾਂਗੇ, ਆਪਾਂ ਲੰਘਣਾ ਹੀ ਆ। ਜਿਹੜਾ ਵੀ ਸਿੰਘ ਨਾਲ ਜਾਣਾ ਚਾਹੁੰਦਾ ਹੋਏ, ਸਾਡੇ ਨਾਲ ਜਾਣਾ ਚਾਹੁੰਦਾ ਹੋਏ ਜਾਂ ਇਕੱਲਾ ਵੀ ਜਾਣਾ ਚਾਹੁੰਦਾ ਹੋਏ, ਕੋਈ ਨਹੀਂ, ਉਹਦੀ ਮਰਜ਼ੀ ਆ। ਜੇ ਸਾਡੇ ਨਾਲ ਕਾਫਲੇ ਜਾਣਾ ਚਾਹੁੰਦਾ ਹੋਏ ਤੇ ਸਾਡੇ ਨਾਲ ਜਾਵੇ। ਤੇ ਸਮਾਣੇ ਤੋਂ ਅੱਧੇ ਕੁ ਘੰਟੇ ਦਾ ਰਾਹ ਅੱਗੇ ਪਾਤੜਾਂ ਆ, ਸਾਢੇ ਦਸ ਵਜੇ ਅਸੀਂ ਪਾਤੜਾਂ ਕੈਂਚੀਆਂ 'ਚ ਜਿਹੜਾ ਆ ਮਿਲਾਂਗੇ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਤੇਈ ਤਰੀਕ ਨੂੰ ਖਨੌਰੀ ਪਹੁੰਚਣਾ ਹੈ। ਉਸ ਤੋਂ ਪਹਿਲਾਂ ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਜਾਂ ਕੋਈ ਇਦਾਂ ਦੀ ਗੱਲ ਹੁੰਦੀ ਹੈ ਤੇ ਫਿਰ ਆਪਾਂ ਇਸ ਪ੍ਰੋਗਰਾਮ 'ਚ ਤਬਦੀਲੀ ਜਾਂ ਫਿਰ ਅੱਗੇ ਜੋ ਕਿਸਾਨ ਜਥੇਬੰਦੀਆਂ, ਕਿਉਂਕਿ ਇਹ ਜਿਹੜਾ ਮਸਲਾ ਸਾਰਾ ਕਿਸਾਨ ਜਥੇਬੰਦੀਆਂ ਦਾ ਹੈ, ਉਹਨਾਂ ਦੇ ਆਗੂਆਂ ਨੇ ਹੀ ਜੋ ਵੀ ਰਾਏ ਦੇਣੀ ਹੈ ਉਸ ਰਾਏ ਦੇ ਉੱਤੇ ਅਸੀਂ ਸਹਿਯੋਗ ਕਰਨਾ ਬਸ। ਸਾਡੀ ਸਾਡੇ ਵੱਲੋਂ ਇਸ ਪ੍ਰੋਗਰਾਮ ਦੀ ਕੋਈ ਲੀਡ ਨਹੀਂ ਹੈ, ਇਹ ਸਾਰਾ ਕੁਝ ਹੀ ਇਸ ਜਥੇਬੰਦੀ ਦਾ ਹੈ, ਇਹਨਾਂ ਜਥੇਬੰਦੀਆਂ ਦਾ ਹੈ। ਔਰ ਸਭ ਤੋਂ ਖਤਰਨਾਕ ਗੱਲ ਇਹ ਆ ਤੇ ਚੰਗੀ ਗੱਲ ਵੀ ਹੈ ਕਿ ਕਾਮਰੇਡ ਜਥੇਬੰਦੀਆਂ ਨੇ ਲਗਭਗ ਹੋਰ ਪ੍ਰੋਗਰਾਮ ਦੇ ਦਿੱਤਾ ਹੈ, ਪਰ ਖਨੌਰੀ ਜਾਣ ਦਾ ਪ੍ਰੋਗਰਾਮ ਉਹਨਾਂ ਨੇ ਰੱਦ ਕਰ ਦਿੱਤਾ ਹੈ। ਇਹ ਇਹ ਚੰਗੀ ਗੱਲ ਵੀ ਹੈ। ਇਹ ਜਿੱਥੇ ਬੁਰੀ ਹੈ ਉੱਥੇ ਚੰਗੀ ਵੀ ਹੈ, ਇਹਨੂੰ ਸਮਝਣ ਦੀ ਲੋੜ ਹੈ। ਇਸ ਗੱਲ ਨੂੰ ਆਪਾਂ ਖੋਲ੍ਹਦੇ ਨਹੀਂ ਕਿ ਚੰਗੀ ਤੇ ਮਾੜੀ ਦੋਨੇ ਕਿਉਂ ਹਨ, ਇਹ ਤੁਸੀਂ ਖੁਦ ਸਾਰੇ ਸਮਝਦਾਰ ਹੋ। ਸੋ ਮੇਰੀ ਬੇਨਤੀ ਇੰਨੀ ਕੁ ਹੈ ਕਿ ਸਟੇਟ ਗਵਰਨਮੈਂਟ ਜਿਹੜੀ ਹੈ, ਜਿਹੜੀ ਪੰਜਾਬ ਗਵਰਨਮੈਂਟ, ਮੈਂ ਉਹਨੂੰ ਸਟੇਟ ਗਵਰਨਮੈਂਟ ਨਹੀਂ ਕਦੀ ਕਹਿੰਦਾ, ਸਟੇਟ ਗਵਰਨਮੈਂਟ ਹੈ ਦਿੱਲੀ, ਦਿੱਲੀ ਸਟੇਟ। ਇਹ ਪੰਜਾਬ, ਇਹ ਤਾਂ ਸੂਬੇ ਨੇ ਛੋਟੇ ਛੋਟੇ ਸੂਬੇਦਾਰੀਆਂ ਹਨ, ਇਹਨਾਂ ਦੇ ਹੱਥ ਵੱਸ ਕੁਝ ਨਹੀਂ ਹੈ, ਨਾ ਹੀ ਇਹ ਕੁਝ ਕਰ ਸਕਦੇ ਹਨ, ਇਹਨਾਂ ਦੇ ਵੱਸ ਕੁਝ ਨਹੀਂ ਹੈ। ਇਹ ਸਿਰਫ ਇੰਨਾ ਆ ਕਿ ਇੰਨਾ ਸਹਿਯੋਗ ਕਰਨ ਕਿ ਕਿਸਾਨਾਂ ਨਾਲ ਧੱਕਾ ਨਾ ਹੋਵੇ। ਜੇ ਇਹ ਕਰ ਸਕਦੇ ਹਨ, ਸੈਂਟਰ ਦੇ ਖਿਲਾਫ ਇੱਕ ਵੱਡੀ ਜਦੋਜਹਿਦ ਦੇ ਵਿੱਚੋਂ ਸਾਡੇ ਜਿਹੜੇ ਗੁਰਸਿੱਖ ਜਥੇਦਾਰ ਡੱਲੇਵਾਲ ਸਾਹਿਬ ਨਿਕਲੇ ਹਨ ਤੇ ਉਹਨਾਂ ਨੇ ਇੱਕ ਵੱਡਾ ਹੱਠ ਕੀਤਾ ਹੈ ਤੇ ਉਹਨਾਂ ਨੇ ਇਹ ਲੰਮੇ ਸਮੇਂ ਤੋਂ ਪਖੰਡਵਾਦ ਦੀ ਰਾਜਨੀਤੀ ਨੂੰ ਵੀ ਠੱਲ ਪਾਈ ਹੈ, ਕਿਉਂਕਿ ਲਗਾਤਾਰ ਇਦਾਂ ਦੇ ਬੜੇ ਚੋਚਲੇ ਹੋਏ। ਪਹਿਲਾਂ ਹੜਤਾਲ ਰੱਖ ਲਈ, ਫਿਰ ਛਡਾ ਲਈ, ਫਿਰ ਪੰਜ ਪਿਆਰਿਆਂ ਤੋਂ ਕਹਾ ਲਿਆ, ਫਿਰ ਕੁਛ ਕਰ ਲਿਆ। ਇਹ ਬੜਾ ਕੁਛ ਇਦਾਂ ਦਾ ਲਗਾਤਾਰ ਸਾਡੀ ਕੌਮ 'ਚ ਚੱਲ ਰਿਹਾ। ਮੈਂ ਕਿਸੇ ਦਾ ਨਾਂ ਨਹੀਂ ਲਵਾਂਗਾ, ਮਾਫੀ ਚਾਹਾਂਗਾ ਕਿ ਕੋਈ ਮੈਨੂੰ ਕੋਈ ਪਰਸਨਲ ਇਸ ਗੱਲ ਨੂੰ ਨਾ ਲਵੇ, ਪਰ ਸਾਰਿਆਂ ਨੂੰ ਪਤਾ ਹੈ ਦਰਸ਼ਨ ਸਿੰਘ ਫੇਰੂਮਾਨ ਤੋਂ ਬਾਅਦ ਕਿੰਨੀ ਵਾਰੀ ਇਹ ਗੱਲਾਂ ਹੋਈਆਂ ਤੇ ਕਿੰਨੇ ਵਾਰੀ ਜਿਹੜੀਆਂ ਨੇ ਜੂਸ ਪੀ ਕੇ ਲੋਕ ਉੱਠ ਖੜੇ ਹੋਏ। ਸੋ ਐਤਕੀ ਜਿਹੜਾ ਆ ਮਿੱਥ ਕੇ ਮਰਨ ਦੀ ਗੱਲ ਕੀਤੀ ਗਈ ਗੁਰੂ ਦੇ ਆਸ਼ੇ ਅਨੁਸਾਰ ਉਹਨਾਂ ਨੇ ਅੰਮ੍ਰਿਤਧਾਰੀ ਸਿੰਘ ਹਨ, ਕਿਉਂਕਿ ਮੈਂ ਕਹਿੰਦਾ ਕਿ ਗੁਰੂ ਦਾ ਆਸ਼ਾ ਇਹ ਨਹੀਂ ਹੈ ਕਿ ਤੁਸੀਂ ਭੁੱਖੇ ਮਰ ਜਾਓ, ਪਰ ਉਹਨਾਂ ਨੇ ਇੱਕ ਫੈਸਲਾ ਲਿਆ ਆ, ਉਸ ਫੈਸਲੇ ਦੇ ਉੱਤੇ ਉਹ ਅਟਲ ਪ੍ਰਵਾਨ ਚੜ੍ਹਦੇ ਨਜ਼ਰ ਆ ਰਹੇ ਹਨ। ਸੋ ਇਸ ਲਈ ਸਾਨੂੰ ਸਾਰਿਆਂ ਨੂੰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਆ।
ਕਾਮਰੇਡ ਲਾਣੇ ਨੂੰ ਇੰਜ ਲੱਗਦਾ ਕਿ ਸਾਡੇ ਬਿਨਾ ਕੋਈ ਜੰਗ ਜਿੱਤੀ ਨਹੀਂ ਜਾ ਸਕਦੀ ਪੰਜਾਬ ਦੇ ਵਿੱਚ। ਸੋ ਇਹ ਗੱਲ ਤੁਸੀਂ ਵਿਖਾਉਣੀ ਆ। ਆਜੋ ਸਾਰੇ ਰਲ ਮਿਲ ਕੇ ਖਨੌਰੀ ਪਹੁੰਚੀਏ, ਆਪਾਂ ਉਹਨਾਂ ਦੀ ਵਾਰਡ ਬਣੀਏ, ਆਪਾਂ ਸਾਰੇ ਉਹਨਾਂ ਦਾ ਸਹਿਯੋਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।